ਵਪਾਰੀਆਂ ਦੀ ਕਨਕ ਦਾ ਸਕਦੀ ਹੈ ਤਾਂ ਪੰਜਾਬ ਸਰਕਾਰ ਵੱਲੋਂ ਇੱਕ ਕੰਪਨੀ ਬਣਾ ਕੇ ਉਹਦੇ ਰਾਹੀਂ ਕਿਉਂ ਨਹੀਂ ਕਨਕ ਬਾੜ ਜਾ ਸਕਦੀ ਔਰ ਪੰਜਾਬ ਸਰਕਾਰੇ ਇਨੀਸ਼ੀਏਟਿਵ ਕਿਉਂ ਨਹੀਂ ਲੈਂਦੀ ਸਾਡੇ ਕਿਸਾਨਾਂ ਨੂੰ ਰੁੱਲਦੇ ਛੱਡਣਾ ਮੈਂ ਸਮਝਦਾ ਜਿੱਦੀ ਕੇਂਦਰ ਦੀ ਜਿੱਥੇ ੱੱਕੇਸ਼ਾਈ ਹੈ ਉੱਡੀ ਪੰਜਾਬ ਦੀ ਵੀ ਨਾਲ ਬਰਾਬਰ ਜ਼ਿੰਮੇਵਾਰੀ ਬਣਦੀ ਹੈ ਔਰ ਇਹ ਚੱਕੇ ਪੰਜਾਬ ਸਰਕਾਰ ਜ਼ਿੰਮੇਵਾਰੀ ਆ ਜਿਹੜਾ ਕੱਟ ਲਾਉਂਦੀਆਂ ਗੱਲਾਂ ਆ ਰਹੀਆਂ ਨੇ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਪੰਜਾਬ ਦੇ ਨਾਲ ਦੂਰ ਪੈ ਤੁਹਾਡੀ ਫਸਲ ਦੇ ਉੱਤੇ ਕੱਟ ਲਾਉਣ ਦਾ ਰਾਹ ਖੋਲਿਆ ਗਿਆ ਹੈ ਜੀਦੇ ਅਸੀਂ ਸਖਤ ਸ਼ਬਦਾਂ ਨਾਲ ਨਖੇਦੀ ਕਰਦੇ ਨਿੰਦਾ ਕਰਦੇ ਆਂ ਔਰ ਸਰਕਾਰ ਨੂੰ ਵਾਰਨਿੰਗ ਵੀ ਦਿੰਨੇ ਆ ਕਿ ਅਗਰ ਅਗਰ ਅਜਿਹਾ ਕਰੇਗੀ ਤਾਂ ਫਿਰ ਕਿਸਾਨਾਂ ਨੂੰ ਮਜਬੂਰਨ ਸਰਕਾਂ ਤੇ ਆਉਣਾ ਪਏਗਾ ਉਹਦਾ ਉਹਦਾ ਮੁਕਾਬਲਾ ਫਿਰ ਸਰਕਾਰ ਕਰਨ ਲਈ ਤਿਆਰ ਰਹੇ ਅਸੀਂ ਜੱਥੇਬੰਦੀਆਂ ਵਾਲੇ ਲੋਕਾਂ ਜਿਹੜੇ ਸਾਡਾ ਉਹ ਪਰਿਵਾਰ ਆ ਕਿਸਾਨ ਜਮਾਤ ਸਾਡੀ ਰੁੱਲਦੀ ਛੱਡੀ ਨਹੀਂ ਜਾ ਸਕਦੀ ਕਿ ਅੱਜ ਮੰਡੀਆਂ ਦੇ ਅੰਦਰ ਤੁਹਾਡੀ ਇਹ ਸਪੈਸੀਫਿਕੇਸ਼ਨ ਨੂੰ ਪੂਰਾ ਕਰਨ ਦੇ ਲਈ ਕਿਸਾਨ ਤੇ ਇਸ ਵਾਰੀ ਭਾਰਤ ਸਰਕਾਰ ਨੇ ਜਾਂ FCI ਨੇ ਜਿਸ ਤਰ੍ਹਾਂ ਦਾ ਕਣਕ ਨੂੰ ਖਰੀਦਣ ਦੇ ਮਾਮਲੇ ਦੇ ਉੱਤੇ ਸ਼ਕਤੀ ਦੇ ਨਾਲ ਸਪੈਸੀਫਿਕੇਸ਼ਨਾਂ ਨੂੰ ਲਾਗੂ ਕਰਨ ਦੀ ਗੱਲ ਕਹੀ ਹੈ ਉਹਨਾਂ ਹਾਲਾਤਾਂ ਦੇ ਵਿੱਚ ਤਾਂ ਮੈਨੂੰ ਇਹ ਲੱਗਦਾ ਕਿ ਦੇਸ਼ ਦਾ ਕਿਸਾਨ ਰੁਲ ਜਾਏਗਾ ਕਿਉਂਕਿ ਆਏ ਦਿਨ ਮੌਸਮ ਖਰਾਬ ਹੋ ਰਿਹਾ ਹੈ بارش ਰੋਜ਼ ਪੈਂਦਾ ਹੈ ਔਰ ਜਦੋਂ ਮੀਂਹ ਰੋਜ਼ ਪੈਂਦਾ ਕਿਤੇ ਨਾ ਕਿਤੇ ਘੜੇ ਪੈਂਦੇ ਨੇ ਔਰ ਉਹਨਾਂ ਘੜਿਆਂ ਦੇ ਨਾਲ ਜਦੋਂ ਕਿਸਾਨ ਦੀ ਫਸਲ ਦਾ ਨੁਕਸਾਨ ਹੁੰਦਾ ਹੈ ਉਦੋਂ ਫਿਰ ਕਿਸਾਨ ਦੀ ਮਜਬੂਰੀ ਬਣਦੀ ਆ ਕਿਉਂਕਿ ਜਿਹੜੀ 6 ਮਹੀਨਿਆਂ ਦੀ ਮਿਹਨਤ ਨਾਲ ਪੈਦਾ ਕੀਤੀ ਹੋਈ ਫਸਲ ਨੂੰ ਅਗਰ ਇੱਕ ਘੰਟਾ ਲੇਟ ਹੋਣ ਨਾਲ ਗੜਿਆਂ ਦੀ ਮਾਰ ਚ ਪੈ ਜਾਏ ਔਰ ਖੇਤਾਂ ਦੇ ਖੇਤ ਤਬਾਹ ਹੋ ਜਾਣ ਉਹ ਕਿਸੇ ਵੀ ਕਿਸਾਨ ਦੇ ਝੱਲਣ ਤੋਂ ਬਾਹਰ ਦੀਆਂ ਗੱਲਾਂ ਨੇ ਉਹ ਕਿਸਾਨ برداشت ਨਹੀਂ ਕਰ ਸਕਦਾ ਅਗਰ ਸਰਕਾਰ ਇਹਨਾਂ ਜਿਹੇ ਹਾਲਾਤਾਂ ਨਾਲ ਡਿਬਟਣ ਦੇ ਲਈ ਦੇਸ਼ ਦੇ ਕਿਸਾਨ ਦੀ ਜਿਹੜੀ ਲਗਾਤਾਰ ਅਸੀਂ ਦਵਾਈ ਪਿੱਟ ਰਹੇ ਆ ਕਿ ਫਸਲੀ ਬੀਮਾ ਯੋਜਨਾ ਰਹਿਮਾਨਦਰਨਾ ਇਕਾਈ ਨੂੰ ਏਕੜ ਮੰਨ ਕੇ ਉਹ ਬੀਮਾ ਕੀਤਾ ਜਾਏ ਉਹ ਕਦੇ ਕੋਈ ਸਰਕਾਰਾਂ ਸਾਡੀ ਬਾਹ ਨੀ ਫੜਦੀਆਂ ਨਾ ਤਾਂ ਸਭੀ ਫਸਲ ਦਾ ਠੀਕ ਢੰਗ ਨਾਲ ਬੀਮਾ ਕਰਨ ਦੇ ਲਈ ਤਿਆਰ ਹੁੰਦੀਆਂ ਨੇ ਤੇ ਦੂਸਰੀ ਗੱਲ ਫਿਰ ਉਹਨੂੰ ਆਪਦੇ ਨਸੀਬ ਤੇ ਹੀ ਛੱਡ ਦੇਣਾ ਕਿ ਤੁਸੀਂ ਆਪਦੀ ਨਿਮੇੜੋ ਲੇਕਿਨ ਅਸੀਂ ਤੁਹਾਡੀ ਫਸਲ ਪੂਰੀ ਸੁੱਕੀ ਤੋਂ ਬਗਾਰ ਨਹੀਂ ਖਰੀਦਾਂਗੇ ਇਹ ਬਰਦਾਸ਼ਤ ਨਹੀਂ ਹੋਏਗਾ ਇਹ ਧੱਕੇਸ਼ਾਹੀਆ ਕਿਸਾਨਾਂ ਦੇ ਨਾਲ ਆ ਇੱਕ ਨਵੀਂ ਅਜਿਹੀ ਕਰਤੀ ਗੱਲ ਇਹਨਾਂ ਨੇ ਕਿ ਭਈ ਜੇਕਰ 12 ਤੋਂ ਲੈ ਕੇ 12 ਨਵੀਂ ਤੱਕ ਤੁਹਾਡੀ ਫਸਲ ਆਉਂਦੀ ਹੈ ਤਾਂ ਅਸੀਂ ਖਰੀਦਾਂਗੇ 12 ਤੋਂ 14 ਤੱਕ ਆਉਂਦੀ ਹੈ ਤਾਂ 2 ਰੁਪਏ ਪਰ ਕਵਾਂਟਲ ਮਗਰ ਕੱਟ ਲਾਵਾਂਗੇ ਤਾਂ ਜੇ 14 ਤੋਂ ਉੱਪਰ ਟੱਪਦੀ ਹੈ ਇਹਦਾ ਮਤਲਬ ਰਿਜੈਕਟ ਕਰ ਦਾਂਗੇ ਖਰੀਦਾਂਗੇ ਨਹੀਂ ਇਹਦਾ ਮਤਲਬ ਇਹ ਨਿਕਲਦਾ ਪਿਛਲੀ ਵਾਰ ਵੀ ਸਾਡੇ ਨਾਲ ਹੋਇਆ ਸੀ ਕਿ ਇੱਕ ਤਰੀਕੇ ਦੇ ਨਾਲ 2 ਰੁਪਏ ਤੁਹਾਡੀ ਫਸਲ ਦੇ ਉੱਤੇ ਕੱਟ ਲਾਉਣ ਦਾ ਰਾਹ ਖੋਲਿਆ ਗਿਆ ਜਿਹਦੀ ਅਸੀਂ ਸਖਤ ਸ਼ਬਦਾਂ ਨਾਲ ਨਿਖੇਧੀ ਕਰਦੇ ਨਿੰਦਾ ਕਰਦੇ ਆਂ ਔਰ ਸਰਕਾਰ ਨੂੰ ਵਾਰਨਿੰਗ ਵੀ ਦਿੰਦੇ ਆਂ ਕਿ ਅਗਰ ਅਜਿਹਾ ਕਰੇਗੀ ਤਬਰ ਕਿਸਾਨਾਂ ਨੂੰ ਮਜਬੂਰਨ ਸਰਕਾਰਾਂ ਤੇ ਆਉਣਾ ਪਏਗਾ ਉਹਦਾ ਉਹਦਾ ਮੁਕਾਬਲਾ ਫਿਰ ਸਰਕਾਰ ਕਰਨ ਲਈ ਤਿਆਰ ਰਹੇ ਅਸੀਂ ਜੱਥੇਬੰਦੀਆਂ ਵਾਲੇ ਲੋਕਾਂ ਜਿਹੜੇ ਸਾਡਾ ਉਹ ਪਰਿਵਾਰ ਆ ਕਿਸਾਨ ਜਮਾਤ ਸਾਡੀ ਰੁੱਲਦੀ ਛੱਡੀ ਨਹੀਂ ਜਾ ਸਕਦੀ ਕਿ ਅੱਜ ਮੰਡੀਆਂ ਦੇ ਅੰਦਰ ਤੁਹਾਡੀਆਂ ਸਪੈਸੀਫਿਕੇਸ਼ਨ ਨੂੰ ਪੂਰਾ ਕਰਨ ਦੇ ਲਈ ਕਿਸਾਨ ਬਚਾਰੇ ਡੀਕ ਰਹੇ ਨੇ ਹੁੰਦੀ ਨਹੀਂ ਕੀ ਹੈ ਜਿਹੜੇ ਏਸੀ ਰੂਮਾਂ ਦੇ ਵਿੱਚ ਬੈਠੇ ਤੇ ਚੁੱਪਚੀ ਪੀਤੇ ਬੈਠੇ ਅੱਖਾਂ ਵਿੱਚ ਕੇ ਜਿਹੜੀਆਂ ਸਪੈਸੀਫਿਕੇਸ਼ਨਾਂ ਦੇ ਉੱਤੇ ਸਖਤੀ ਨਾਲ ਲਾਗੂ ਕਰਨ ਦੀਆਂ ਗੱਲਾਂ ਕਰਦੇ ਆ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਮੌਸਮ ਜਦੋਂ ਬਰਸਾਤਾਂ ਦਾ ਮੌਸਮ ਬਣ ਜਾਂਦਾ ਮੀਂਹ ਪੈਣ ਲੱਗ ਜਾਂਦਾ ਉਸ ਵੇਲੇ ਮੌਸਮ ਦੇ ਵਿੱਚ ਹਵਾ ਦੇ ਵਿੱਚ ਨਮੀ ਵੱਧ ਜਾਂਦੀ ਹੈ ਤੇ ਜਦੋਂ ਨਮੀ ਵੱਧਦੀ ਹੈ ਤਾਂ ਫਿਰ ਕਣਕ ਦੇ ਵਿੱਚ ਨਮੀ ਕਿਵੇਂ ਘਟੇਗੀ ਸੋ ਇਹ ਆਲਟੀਆਂ ਸਪੈਸੀਫਿਕੇਸ਼ਨਾਂ ਦੇ ਬਈ ਢਿੱਲੇ ਦੇਣੀ ਬਣਦੀ ਆ ਕੇਂਦਰ ਸਰਕਾਰ ਇਸ ਗੱਲ ਤੋਂ ਪਿੱਛੇ ਹੈ ਜੇ ਆਏ ਦਿਨ ਖੇਤਾਂ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋ ਰਿਹਾ ਵੱਡੀ ਪੱਧਰ ਦੇ ਉੱਤੇ ਕਿਸਾਨ ਮਾਰੇ ਜਾ ਰਹੇ ਨੇ ਅਗਲੀ ਗੱਲ ਮੈਂ ਵੀ ਕਹਿਣੀ ਚਾਹਣਾ ਹੈ ਕਿ ਦੇਖੋ ਜੇਕਰ ਵਪਾਰੀ ਲੋਕ ਸਾਡੀ ਫਸਲ ਨੂੰ ਖਰੀਦਣ ਦੇ ਮਾਮਲੇ ਦੇ ਵਿੱਚ 60-60 ਰੁਪਏ ਵੱਧ ਦੇ ਸਕਦੇ ਨੇ ਤਾਂ ਪੰਜਾਬ ਗਵਰਨਮੈਂਟ ਕਿਉਂ ਨਹੀਂ ਇਹਨੂੰ ਖਰੀਦੀ ਪੰਜਾਬ ਗਵਰਨਮੈਂਟ ਕਿਉਂ ਨਹੀਂ ਇਹਦੀ ਜ਼ਿੰਮੇਵਾਰੀ ਚੱਕਦੀ ਅਸੀਂ ਬਾਰ-ਬਾਰ ਪੰਜਾਬ ਗਵਰਨਮੈਂਟ ਨੂੰ ਮੀਟਿੰਗਾਂ ਦੇ ਵਿੱਚ ਇਹ ਗੱਲਾਂ ਕਹੀਆਂ ਨੇ ਕਿ ਜੇਕਰ ਕੇਂਦਰ ਸਾਡਾ ਲਹੂ ਪੀਂਦਾ ਹੈ ਕੇਂਦਰ ਸਾਡੇ ਕਿਸਾਨ ਨੂੰ ਤੰਗ ਪਰੇਸ਼ਾਨ ਜਾਣ ਬੁੱਝ ਕੇ ਕਰਦਾ ਹੈ ਤਾਂ ਪੰਜਾਬ ਗਵਰਨਮੈਂਟ ਖਰੀਦੇ ਸਾਡੀ ਫਸਲ ਨੂੰ ਇਸੇ ਫਸਲ ਨੂੰ ਅਗਰ ਪੰਜਾਬ ਗਵਰਨਮੈਂਟ ਖਰੀਦੇ ਤੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਜੇਕਰ ਅਡਾਨੀਆਂ ਦੀ ਕੰਮ ਜਾ ਸਕਦੀ ਹੈ ਹੋਰ ਵਪਾਰੀਆਂ ਦੀ ਕੰਮ ਜਾ ਸਕਦੀ ਹੈ ਤਾਂ ਪੰਜਾਬ ਸਰਕਾਰ ਵੱਲੋਂ ਇੱਕ ਕੰਪਨੀ ਬਣਾ ਕੇ ਉਹਦੇ ਰਾਹੀਂ ਕਿਉਂ ਨਹੀਂ ਕੰਮ ਬਾਹਰ ਜਾ ਸਕਦੀ ਔਰ ਪੰਜਾਬ ਸਰਕਾਰ ਇਹ ਇਨੀਸ਼ੀਏਟਿਵ ਕਿਉਂ ਨਹੀਂ ਲੈਂਦੀ ਸਾਡੇ ਕਿਸਾਨਾਂ ਨੂੰ ਰੁੱਲਦੇ ਛੱਡਣਾ ਮੈਂ ਸਮਝਦਾ ਜਿੱਦੀ ਕੇਂਦਰ ਦੀ ਜਿੱਥੇ ਤੱਕੇਸ਼ਾਈ ਹੈ ਉੱਡੀ ਪੰਜਾਬ ਦੀ ਵੀ ਨਾਲ ਬਰਾਬਰ ਜ਼ਿੰਮੇਵਾਰੀ ਬਣਦੀ ਹੈ ਔਰ ਇਹ ਚੱਕੇ ਪੰਜਾਬ ਸਰਕਾਰ ਜ਼ਿੰਮੇਵਾਰੀ ਆ ਜਿਹੜਾ ਕੱਟ ਲੌਂਗੀਆਂ ਗੱਲਾਂ ਆ ਰਹੀਆਂ ਨੇ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਪੰਜਾਬ ਸਰਕਾਰ ਤਾਇਪ ਕਰੇ ਕੇਂਦਰ ਦੇ ਨਾਲ ਔਰ ਇਹ ਜਿਹੜੀ ਰਿਲੈਕਸੇਸ਼ਨ ਦਵਾਵੇ ਇਹਦੇ ਵਿੱਚ ਕਿਉਂਕਿ ਮੌਸਮ ਦੇ ਵਿੱਚ ਸੱਲ ਹੈ ਨਹੀਂ ਤਾਂ ਮਜਬੂਰੀ ਹੈ ਕਿ ਫਿਰ ਕਿਸਾਨਾਂ ਨੂੰ ਸਰਕਾਰ ਤੇ ਆਉਣਾ ਪਏਗਾ ਆਪਣੀ ਫਸਲ ਵੇਚਣ ਦੇ ਲਈ ਔਰ ਸਾਨੂੰ ਆਪਦੇ ਕਿਸਾਨਾਂ ਦੇ ਨਾਲ ਭਾਵੇਂ ਅਸੀਂ ਜਿੰਨਾ ਮਰਜੀ ਫਸੇ ਹੋਈਏ ਸਾਨੂੰ ਆਪਦੇ ਕਿਸਾਨਾਂ ਦੇ ਨਾਲ ਖੜਨਾ ਪਏਗਾ ਤੇ ਬਾਅਦ ਵਿੱਚ ਪੰਜਾਬ ਗਵਰਨਮੈਂਟ ਇਹ ਨਾ ਕਹੇ ਕਿ ਜੀ ਅਸੀਂ ਤਾਂ ਕਿਸਾਨਾਂ ਦੀ ਫਸਲ ਜਦੋਂ ਕੇਂਦਰ ਚੱਕਦੀ ਹੈ ਤੇ ਅਸੀਂ ਕੀ ਕਰੀਏ ਇਹ ਇਹ ਬਰਦਾਸ਼ਤ ਤੋਂ ਬਾਹਰ ਹੋਣੀਆਂ ਗੱਲਾਂ ਕਿਸਾਨ ਨੂੰ ਰੋਲਦਾ ਨਹੀਂ ਛੱਡਿਆ ਜਾ ਸਕਦਾ ਸਰਕਾਰ ਨੂੰ ਮੁਰਦ ਦੁਬਾਰਾ ਅਸੀਂ ਪੰਜਾਬ ਸਰਕਾਰ ਨੂੰ ਇੱਕ ਇਹ ਵਾਰਨਿੰਗ ਦਿੰਨੇ ਆ ਕਿ ਜੇਕਰ ਕਿਸਾਨਾਂ ਦੀ ਤੁਰੰਤ ਕਣਕ ਦੀ ਭਰਾਈ ਦਾ ਕੰਮ ਸ਼ੁਰੂ ਨਾ ਹੋਇਆ ਤੁਰੰਤ ਉਹਨਾਂ ਨੂੰ ਉਤੋਂ ਲਿਫਟਿੰਗ ਨਾ ਹੋਈ ਨਵਾਂ ਅਨਾਜ ਉੱਤੇ ਆਉਣ ਦਾ ਪ੍ਰਬੰਧ ਨਾ ਹੋਇਆ ਤਾਂ ਫਿਰ ਇਹ ਬਹੁਤੀ ਦੇਰ ਚੁੱਪ ਕਰਕੇ ਹੱਥ ਜੱਟ ਧਰ ਕੇ ਨਹੀਂ ਬੈਠਾ ਜਾਣਾ ਲੋਕ ਅੰਦੋਲਨ ਦੇ ਰਾਹ ਤੇ ਤੁਰਨਗੇ ਅੱਜਨ ਤੁਸੀਂ ਦੇਖ ਰਹੇ ਹੋ ਸਰਕਾਰ ਨੂੰ ਪਤਾ ਨਹੀਂ ਲੱਗਦਾ ਕਿ ਸੈਂਕੜੇ ਏਕੜ ਜਿਹੜੀ ਗੜਿਆਂ ਨਾਲ ਇੱਕ ਪਾਸੇ ਤਾਂ ਮਰ ਰਹੀ ਹੈ ਤੇ ਜਿਹੜਾ ਇਲਾਕਾ ਖੁਸ਼ਕ ਹੈ ਉਹਨਾਂ ਇਲਾਕਿਆਂ ਦੇ ਵਿੱਚ ਅਗਲੱਗੇ ਫਸਲਾਂ ਸੜ ਰਹੀਆਂ ਨੇ ਤੁਹਾਨੂੰ ਇਹ ਇਸ ਕੰ ਦਾ ਉਹਦੇ ਕਿਸ ਦੇਸ਼ ਦੇ ਕਿਸਾਨ ਦਾ ਆਉਟਰੀ ਸਟੇਟ ਦੇ ਕਿਸਾਨ ਦਾ ਕਿਸੇ ਨੂੰ ਕੋਈ ਫਿਕਰ ਨਹੀਂ ਸਭ ਰੱਬ ਦੇ ਰਹਿਮ ਕਰਮ ਦੇ ਉੱਤੇ ਦਾ ਇੱਕ ਦੂਜੇ ਵੱਲ ਵੇਖ ਕੇ ਕਿਸਾਨ ਨੂੰ ਜੜਿਆ ਜਾ ਰਿਹਾ ਇਹ ਬਰਦਾਸ਼ਤ ਨਹੀਂ ਹੋਏਗਾ ਇਹਦਾ ਮੁਕਾਬਲਾ ਇਹਦਾ ਸਾਹਮਣਾ ਕਰਨ ਲਈ ਫਿਰ ਸਰਕਾਰ ਨਿਸਾਨਾ ਦੇ ਰੋਧ ਦਾ ਗੁੱਸੇ ਦਾ ਸਾਹਮਣਾ ਕਰਨ ਲਈ ਤਿਆਰ ਰਹੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ